Punjab ਦੇ 201 ਕਾਲਜ ਨੇ ਜਿਹੜੇ 7 ਜ਼ਿਲ੍ਹਿਆਂ ਦੇ, ਉਹ ਪੰਜਾਬ ਯੂਨੀਵਰਸਿਟੀ ਅੰਡਰ ਨੇ। 7 ਜ਼ਿਲ੍ਹਿਆਂ ਦੇ 201 ਕਾਲਜ। ਤੁਸੀਂ ਸੋਚੋ ਵੀ ਉਹਨਾਂ 201 ਕਾਲਜਾਂ ਦੇ ਵਿੱਚ ਜਿਹੜੇ ਕਿ 7 ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰਦੇ ਨੇ, BJP ਵਾਲੇ ਆਪਣੇ ਬੰਦੇ ਰੱਖਣਗੇ, ਆਪਣੇ ਥਰੂ ਬੰਦੇ ਕਲਾਸ 4 ਤੋਂ ਲੈ ਕੇ ਪ੍ਰੋਫੈਸਰ ਤੱਕ ਜਦੋਂ ਆਪਣੇ ਬੰਦੇ ਰੱਖੇ ਜਾਣਗੇ, ਫਿਰ ਉਹ ਬੰਦੇ ਅੱਗੇ ਬੱਚਿਆਂ ਨੂੰ ਪੜ੍ਹਾਉਣਗੇ ਜਾਂ ਬੱਚਿਆਂ ਤੇ ਇਨਫਲੂਐਂਸ ਦੇਣਗੇ, ਹਨਾ। ਤਾਂ ਉਹਨਾਂ ਨੂੰ ਇਹ ਲੱਗਦਾ ਵੀ BJP ਦੇ ਪੰਜਾਬ 'ਚ ਪੈਰ ਲੱਗਣੇ ਆ ਜਿਹੜੇ, ਉਹ ਇਸੇ ਰਾਹ 'ਚੋਂ ਨਿਕਲਦੇ ਨੇ।
ਕੀ ਲੱਗਦਾ ਕਿ ਇਹ ਜਿੰਨੀਆਂ ਵੀ ਧਿਰਾਂ ਹੈਗੀਆਂ ਨੇ ਜਿਹੜੀਆਂ ਪ੍ਰਭਾਵਿਤ ਹੋ ਰਹੀਆਂ ਨੇ, ਕੱਲਾ ਵਾਈਸ ਚਾਂਸਲਰ ਤੋਂ ਹੋ ਰਹੀਆਂ ਨੇ ਜਾਂ ਫਿਰ ਇਹਨਾਂ ਨੂੰ BJP ਕਿਤੇ ਨਾ ਕਿਤੇ ਪ੍ਰਭਾਵਿਤ ਕਰਦੀ ਨਜ਼ਰ ਆ ਰਹੀ ਹੈ?
ਜੀ। ਯੂਨੀਵਰਸਿਟੀ ਨੂੰ ਚਲਾਉਣ ਵਾਲੀ ਜਿਹੜੀ ਗਵਰਨਿੰਗ ਬਾਡੀ ਹੈ ਨਾ, ਉਹਦਾ ਨਾਮ ਸੈਨੇਟ ਹੈ, ਠੀਕ ਹੈ। ਕੋਈ ਵੀ ਯੂਨੀਵਰਸਿਟੀ ਦਾ ਮਸਲਾ, ਈਵਨ ਕੋਈ ਕਲਾਸ 4 ਦੀ ਭਰਤੀ ਹੋਣੀ ਹੈ, ਕਿਸੇ ਦੀ ਬਦਲੀ ਹੋਣੀ ਹੈ, ਉਹ ਸਾਰਾ ਕੁਝ ਸੈਨੇਟ ਦੇ ਥਰੂ ਹੀ ਹੋਊਗਾ। ਤਾਂ ਇਹ ਚੀਜ਼ ਹੈਗੀ ਹੈ ਨਾ, ਮਤਲਬ ਇਫੈਕਟ ਹੈ। ਪਰ ਹੁਣ ਕੀ ਹੋ ਰਿਹਾ, ਇਹਨਾਂ ਨੂੰ ਲੱਗਦਾ ਵੀ ਸੈਨੇਟ ਦੀ ਲੋੜ ਕੀ ਆ, ਸਾਡੀ ਤੀਜੀ ਵਾਰ ਸਰਕਾਰ ਬਣ ਗਈ ਹੈ, ਅਸੀਂ ਜੋ ਮਨ ਚ ਆਇਆ ਕਰਾਂਗੇ, ਹਨਾ। ਤਾਂ ਇਹ ਆਪਣੇ ਆਪਣੇ ਉਸ ਹਿਸਾਬ ਨਾਲ ਚੱਲ ਰਹੇ ਨੇ। ਇਹਨਾਂ ਨੂੰ ਐ ਵੀ ਸੈਨੇਟ ਇੱਕ ਵਿਚੋਲਾ, ਉਹਨੂੰ ਖਤਮ ਕਰ ਦਈਏ ਵਿੱਚੋਂ।
ਜਿਹੜੇ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਉਹਨਾਂ ਦੀ ਸੈਨੇਟ ਨੂੰ ਲੈ ਕੇ ਜਾਂ ਜਿਹੜੀ ਸੈਨੇਟ ਦੀ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਕਿਸ ਤਰੀਕੇ ਦੀ ਭੂਮਿਕਾ ਮੰਨੀ ਜਾ ਸਕਦੀ ਹੈ?
ਜੀ।
ਕੋਈ ਹਾਂ ਪੱਕੀ ਭੂਮਿਕਾ ਰਹੀ ਹੈ, ਕੋਈ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਭੁਗਤਦੇ ਨਜ਼ਰ ਆਏ ਆ?
ਵੀ ਚਾਰਾਂ ਬੰਦਿਆਂ ਨੇ ਇੱਕ ਵੀ ਮੀਟਿੰਗ ਅਟੈਂਡ ਨਹੀਂ ਕੀਤੀ ਸੈਨੇਟ ਦੀ ਹਾਲੇ ਤੱਕ। ਪਹਿਲੀ ਗੱਲ ਤਾਂ ਹਨਾ, ਜਦੋਂ ਨਹੀਂ ਆ ਰਹੇ ਤਾਂ ਉਹਨਾਂ ਨੂੰ ਜਿਹੜੀ ਕੇਂਦਰ ਦੀ ਸਰਕਾਰ ਹੈ ਉਹਨਾਂ ਨੂੰ ਸ਼ੋਅ ਹੋ ਗਿਆ ਵੀ ਪੰਜਾਬ ਦਾ ਕੋਈ ਇੰਟਰਸਟ ਨਹੀਂ ਹੈਗਾ, ਕਿਉਂਕਿ ਬੰਦਿਆਂ ਨੇ ਸ਼ੋਅ ਕਰਨਾ ਨਾ। ਤਾਂ ਸਿਰਫ ਰਣਵੀਰ ਭੁੱਲਰ ਜੀ ਇੱਕ ਵਾਰ ਸਾਡੇ ਨਾਲ ਇੱਥੇ ਵਫਦ ਦੇ ਰੂਪ 'ਚ ਆਏ ਸੀ, ਮਿਲੇ ਸੀ ਵੀਸੀ ਨੂੰ, ਉਹ ਜ਼ਰੂਰ ਆਏ ਸੀ ਇਕੱਲੇ, ਹਨਾ। ਤਾਂ ਬਾਕੀ ਤਿੰਨੇ ਆ ਜਿਹੜੇ ਉਹ ਇੱਥੇ ਨਹੀਂ ਆਏ। ਜੇ ਪੰਜਾਬ ਸਰਕਾਰ ਅੱਜ ਵੀ ਚਾਹਵੇ ਕਿ ਇਹ ਜਿਹੜਾ ਮਸਲਾ ਵੀ ਅਸੀਂ ਸੈਨੇਟ ਜਿਹੜੀਆਂ ਚੋਣਾਂ ਨੇ ਉਹ ਮਤਲਬ ਸੈਨੇਟ ਭੰਗ ਨਹੀਂ ਹੋਣ ਦੇਣੀ, ਤਾਂ ਸੈਨੇਟ ਭੰਗ ਕਦੇ ਨਹੀਂ ਹੋ ਸਕਦੀ, ਕਿਉਂਕਿ ਪੰਜਾਬ ਦੇ 200 ਪਲੱਸ ਕਾਲਜ ਜਿਹੜੇ ਹੈਗੇ ਆ ਉਹ ਜੁੜੇ ਹੋਏ ਨੇ।
ਧਰਨਾ ਪ੍ਰਦਰਸ਼ਨ ਤੋਂ ਇਲਾਵਾ ਵਿਦਿਆਰਥੀਆਂ ਦੇ ਕੋਲੇ ਕੋਈ ਕਾਨੂੰਨੀ ਚਾਰਾਜੋਈ ਜਾਂ ਹੋਰ ਇਸ ਤਰੀਕੇ ਦਾ ਕੋਈ ਲੱਗਦਾ ਕਿ ਰਸਤਾ ਹੈਗਾ ਇਸ ਤੋਂ ਬਿਨਾਂ ਵੀ?
ਸਾਡੇ ਜਿਹੜੇ ਸਾਥੀ ਸੈਨੇਟਰ ਨੇ ਉਹਨਾਂ ਵੱਲੋਂ ਦੋ ਹਾਈ ਕੋਰਟ ਦੇ ਵਿੱਚ ਕੇਸ ਜਿਹੜੇ ਉਹ ਪਾਏ ਗਏ ਨੇ। ਇੱਕ ਕੇਸ ਤਾਂ ਇਹ ਆ ਜੋ ਟੈਕਨੀਕਲੀ ਅਸੀਂ ਰਾਈਟ ਵੀ ਹੈਗੇ ਆ ਕਿਤੇ ਨਾ ਕਿਤੇ, ਕਿ ਸਾਡਾ ਇੱਕ ਸਾਲ ਆ ਜਿਹੜਾ ਉਦੋਂ 2021 ਚ ਵੋਟਾਂ ਪੈਣ ਕਰਕੇ ਉਹ ਖਰਾਬ ਹੋ ਗਿਆ ਆਪਣੀ ਟਰਮ ਦਾ, ਵੀ ਸਾਡੀ ਟਰਮ ਹੈ ਜਿਹੜੀ ਉਹ ਪੂਰੀ ਕੀਤੀ ਜਾਵੇ, ਯਾਨੀ ਕਿ ਜੇ 24 ਚ ਖਤਮ ਹੁੰਦੀ ਸੈਨੇਟ ਤਾਂ ਉਹ 25 ਚ ਹੋਊਗੀ ਹੁਣ, ਠੀਕ ਹੈ ਜੀ। ਦੂਜਾ ਜਿਹੜਾ ਕੇਸ ਆ ਉਹ ਇਹ ਪਾਇਆ ਹੋਇਆ ਵੀ ਚੋਣਾਂ ਕਰਾਈਆਂ।
panjabuniversitychandigarh ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਆਏ ਦਿਨੀ ਕਿਸੇ ਨਾ ਕਿਸੇ ਮਸਲੇ ਦੇ ਬਾਬਤ ਸੰਘਰਸ਼ ਕੀਤਾ ਜਾਂਦਾ ਹੈ। ਅਜਿਹੇ ਦੇ ਵਿੱਚ ਵਾਈਸ ਚਾਂਸਲਰ ਦੇ ਦਫ਼ਤਰ ਦੇ ਬਾਹਰ ਸੈਨੇਟ ਭੰਗ ਕਰਨ ਨੂੰ ਲੈ ਕੇ ਜਾਂ ਜਿਹੜੀਆਂ ਤਮਾਮ ਸਾਰੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਇਸ ਦੇ ਉੱਪਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਜਿਹੜੀਆਂ ਪੰਜਾਬ ਦੀਆਂ ਰਵਾਇਤੀ ਸਿਆਸੀ ਧਿਰਾਂ ਨੇ, ਜਿਨ੍ਹਾਂ ਦੇ ਵਿੱਚ ਅਕਾਲੀ ਦਲ ਬਾਦਲ ਅਤੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ ਸੀ, ਪ੍ਰੈਸ ਵਾਰਤਾਲਾਪ ਹੋਇਆ ਸੀ। ਅਜਿਹੇ ਦੇ ਵਿੱਚ ਬਾਈ ਬਿੱਲਾ ਧਾਲੀਵਾਲ ਸਾਡੇ ਨਾਲ ਨੇ, ਜੋ ਸੈਨੇਟਰ ਵੀ ਨੇ, ਔਰ ਹਾਲ ਦੇ ਵਿੱਚ ਜੇ ਗੱਲ ਕੀਤੀ ਜਾਵੇ ਜਿੱਥੇ ਪ੍ਰਦਰਸ਼ਨ ਕਰ ਰਹੇ ਨੇ ਤੇ ਪਿਛਲੇ ਸਮੇਂ ਦੇ ਦਰਮਿਆਨ ਇਹਨਾਂ ਦੇ ਵੱਲੋਂ ਸੈਨੇਟ ਇਲੈਕਸ਼ਨ ਦੇ ਮੱਦੇਨਜ਼ਰ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਬਾਈ ਜੀ, ਕਿਵੇਂ ਦੇਖਦੇ ਹੋ ਵਿਦਿਆਰਥੀਆਂ ਦੇ ਸਾਹਮਣੇ ਜਿੱਥੇ ਬਹੁਤ ਵੱਡੀਆਂ ਚੁਣੌਤੀਆਂ ਨਜ਼ਰ ਆਉਂਦੀਆਂ ਨੇ, ਉੱਥੇ ਹਾਲ ਦੇ ਵਿੱਚ ਨਵੇਂ ਜਿਹੜੇ ਨਿਕਲ ਕੇ ਮਸਲੇ ਆ ਰਹੇ ਜਿਨ੍ਹਾਂ ਦੇ ਵਿੱਚ ਸੈਨੇਟ ਭੰਗ ਕਰਨ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਨੂੰ ਵੀ, ਤੁਹਾਡੇ ਸਰੋਤਿਆਂ ਨੂੰ ਵੀ।
ਸਤਿ ਸ਼੍ਰੀ ਅਕਾਲ।
ਵੀਰੇ, ਗੱਲ ਇਹ ਹੈ ਜੀ, ਇਹ ਨਾ ਜਿਹੜਾ ਖਦਸ਼ਾ ਹੈਗਾ ਇਹ ਅੱਜ ਦਾ ਨਹੀਂ ਹੈਗਾ, ਇਹ 2021 ਦੇ ਵਿੱਚ ਚੋਣ ਹੋਈ ਹੈ ਲਾਸਟ, ਤੇ ਉਹ ਚੋਣ ਵੀ ਐਡੇ ਵੱਡੇ ਪ੍ਰੋਟੈਸਟ ਤੋਂ ਬਾਅਦ ਹੀ ਹੋਈ ਸੀ। ਤਾਂ ਮਤਲਬ ਗੱਲ ਇਹ ਹੈ ਵੀ ਜਿਹੜੀ ਚੀਜ਼ ਰੂਟੀਨ 'ਚ ਹੋਣੀ ਹੈ ਰੈਗੂਲਰ ਹਨਾ, ਉਹਦੇ ਲਈ ਹਰ ਵਾਰ ਧਰਨਾ ਕਿਉਂ ਹਨਾ, ਮੇਨ ਗੱਲ ਤਾਂ ਇਹ ਆ। ਤਾਂ ਇਹ ਜਿਹੜੀ ਪਲੈਨਿੰਗ ਹੈ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਤੇ ਇਹਨਾਂ ਨੂੰ ਇਹ ਵੀ ਲੱਗਦਾ ਇਸ ਵਾਰ ਸ਼ਾਇਦ ਚੋਣ ਹੋ ਵੀ ਜਾਵੇ। ਸ਼ਾਇਦ ਮੈਂ ਸ਼ਬਦ ਤਾਂ ਵਰਤ ਰਿਹਾ ਕਿਉਂਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਚੁੱਪ ਸੀਗੀ, ਪਰ ਕੱਲ ਸੀਐਮ ਸਾਹਿਬ ਬੋਲੇ ਇਸ ਗੱਲ ਤੇ ਹਨਾ। ਜੇ ਹੁਣ ਇਸ ਵਾਰ ਚੋਣ ਹੋ ਜਾਂਦੀ ਹੈ ਤਾਂ ਅਗਲੀ ਵਾਰ ਫੇਰ ਮੰਨ ਲਓ ਇਹੀ ਸੀਨ ਆ ਜਾਂਦਾ, ਤਾਂ ਜਿਹੜੇ ਬੱਚੇ ਨੇ ਜਾਂ ਅਸੀਂ ਵੀ ਆ, ਕਿਤੇ ਨਾ ਕਿਤੇ ਬੰਦਾ ਥੱਕ ਜਾਂਦਾ ਹਨਾ ਵੀ ਹਰ ਵਾਰ ਧਰਨਾ ਕਿਉਂ, ਹਰ ਜਿਹੜੀ ਚੀਜ਼ ਇੱਕ ਰੈਗੂਲਰ ਹੋਣੀ ਆ ਰੂਟੀਨ 'ਚ ਹਨਾ, ਤਾਂ ਧਰਨਾ ਜਿਹੜਾ ਹੁੰਦਾ ਵੀ ਚਲੋ ਠੀਕ ਹੈ ਇੱਕ ਵਾਰ ਹੋ ਗਿਆ, ਦੋ ਵਾਰ ਹੋ ਗਿਆ ਹਨਾ, ਤਾਂ ਪਰ ਇਹਦਾ ਮੇਨ ਜਿਹੜਾ ਇਹਦੇ ਪਿੱਛੇ ਕਾਰਨ ਹੈ, ਉਹ ਕਾਰਨ ਇਹ ਆ ਵੀ ਸੈਨੇਟ ਦੇ ਵਿੱਚ ਨਾ 47 ਬੰਦੇ ਆ ਜਿਹੜੇ ਉਹ ਇਲੈਕਟ ਹੋ ਕੇ ਆਉਂਦੇ ਨੇ, ਲੋਕ ਚੁਣਦੇ ਨੇ। ਲੋਕ ਵੀ ਮੰਨ ਲਓ ਤੁਸੀਂ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ, ਟੀਚਰ ਨੇ, ਪ੍ਰਿੰਸੀਪਲਸ ਨੇ, ਠੀਕ ਹੈ ਜੀ, ਅਲੂਮਨਾਈਜ਼ ਨੇ, ਸਟੂਡੈਂਟ ਨੇ, ਇਹ ਚਾਰ ਪੰਜ ਜਿਹੜੀਆਂ ਧਿਰਾਂ ਨੇ। ਸਭ ਤੋਂ ਵੱਡੀ ਜਿਹੜੀ ਧਿਰ ਆ ਉਹ ਸਟੂਡੈਂਟ ਹੈ, ਠੀਕ ਹੈ, ਉਹਨਾਂ ਦੀ ਨੁਮਾਇੰਦਗੀ ਬਹੁਤ ਜ਼ਰੂਰੀ ਹੈ ਇੱਥੇ, ਤੇ ਉਹਨਾਂ ਵਿੱਚੋਂ ਹੀ ਮੈਂ ਆਇਆ ਚੁਣ ਕੇ। ਤੇ ਜਿਹੜੀ ਦੂਜੀ ਗੱਲ ਤੁਸੀਂ ਕਹੀ ਆ ਵੀ ਚੋਣ ਜਿਹੜੀ ਹਰ ਵਾਰ ਦੇਰੀ ਹਨਾ ਕਿਉਂ ਹੋ ਰਹੀ ਆ, ਤਾਂ ਇਹਨਾਂ ਦਾ ਜਿਹੜੀ ਸੰਘੀ ਸਰਕਾਰ ਆ ਨਾ, ਜਿਹੜੀ ਬੀਜੇਪੀ ਦੀ ਗਵਰਨਮੈਂਟ ਆ, ਇਹਨਾਂ ਦਾ ਮਨ ਇਹ ਆ ਵੀ ਜਿਹੜੇ ਅਸੀਂ ਹੁਣ ਇਸ ਵਾਰ ਨੋਮੀਨੇਟ ਕਰਦੇ ਆ ਬੰਦੇ ਹਨਾ, ਉਹ ਜੋ ਹੁਣ ਕੈਲੰਡਰ ਅਕੋਰਡਿੰਗ ਹੈਗਾ ਉਹ ਹੈਗੇ 36 ਬੰਦੇ ਜੋ ਨੋਮੀਨੇਟ ਹੁੰਦੇ ਆ, ਤੇ ਬਾਕੀ ਇਹਨਾਂ ਦੇ 8, 9, 10 ਬੰਦੇ ਵੈਸੇ ਜਿੱਤ ਜਾਂਦੇ ਨੇ, ਤਾਂ 48 ਤੋਂ ਪਲੱਸ ਹੋ ਜਾਂਦੇ ਨੇ ਕੁੱਲ ਮਿਲਾ ਕੇ ਹਨਾ। ਤਾਂ ਸੈਨੇਟ ਦੇ ਵਿੱਚ ਬਹੁਮਤ ਹੁਣ ਵੀ ਇਹਨਾਂ ਦਾ ਹੁੰਦਾ, ਪਰ ਇਹਨਾਂ ਨੂੰ ਉਹ ਬਹੁਮਤ ਫਿਰ ਵੀ ਐਂ ਲੱਗਦਾ ਵੀ ਉਹ ਸਫੀਸ਼ੀਐਂਟ ਨਹੀਂ ਹੈਗਾ, ਵੀ ਉਹ ਪੂਰਾ ਨਹੀਂ ਹੈ, ਵੀ ਸਾਨੂੰ ਸਾਰਾ ਪੂਰੇ ਦਾ ਪੂਰਾ ਕਬਜ਼ਾ ਚਾਹੀਦਾ। ਤਾਂ ਹੁਣ ਇਹ ਪਲਾਨ ਕਰ ਰਹੇ ਨੇ, ਜੋ ਸੁਣਨ ਚ ਆਈਆਂ ਸੀ ਗੱਲਾਂ ਬਾਤਾਂ ਉਹ ਇਹ ਸੀਗੀਆਂ ਵੀ ਹੁਣ ਇਸ ਟਾਈਮ 91 ਬੰਦਿਆਂ ਦੀ ਸੈਨੇਟ ਹੁੰਦੀ ਹੈ, ਤਾਂ ਉਹਨੂੰ ਘਟਾ ਕੇ ਸਿਰਫ 40 ਬੰਦਿਆਂ ਦੀ ਕੀਤਾ ਜਾ ਰਿਹਾ, ਤੇ 40 ਦੇ 40 ਨੋਮੀਨੇਟ ਹੋ ਕੇ ਆਉਣਗੇ। ਤਾਂ ਮੇਨ ਮਸਲਾ ਜਿਹੜਾ ਇਸ ਗੱਲ ਨੂੰ ਲੈ ਕੇ ਧਰਨਾ ਲੱਗਿਆ ਹੋਇਆ।
ਉਹ ਸੈਂਟਰ ਖੁਦ ਚੂਜ਼ ਕਰੇਗਾ ਕਿ ਕਿਹਨੂੰ ਭੇਜਣਾ ਜਾਂ ਕਿਹਨੂੰ ਨਹੀਂ ਭੇਜਣਾ।
36 ਬੰਦੇ ਹੁਣ ਵੀ ਸੈਂਟਰ ਚੂਜ਼ ਕਰਦਾ, ਤੇ ਤੁਸੀਂ ਉਹਨਾਂ ਦੀ ਜੋ ਯੋਗਤਾ ਹੈ ਉਹ ਚੈੱਕ ਕਰ ਲਿਓ, ਤੁਹਾਡੇ ਕੋਲੇ ਤੁਹਾਨੂੰ RTA ਪਾਉਂਗੇ ਤੁਹਾਨੂੰ ਮਿਲ ਜੂਗਾ ਸਾਰਾ ਡਾਟਾ ਆਨਲਾਈਨ ਹੀ ਪਿਆ ਹੋਣਾ ਵੀ ਉਹ ਮਤਲਬ ਕੀ ਯੋਗਤਾ ਰੱਖਦੇ ਨੇ, ਕਿੱਥੋਂ ਆਉਂਦੇ ਨੇ, ਨੁਮਾਇੰਦੇ ਕਿੱਥੋਂ ਦੇ ਨੇ ਹਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੰਜਾਬ 'ਚ ਬੀਜੇਪੀ ਦਾ ਹਾਲ ਕੀ ਹੈ ਨਾ। ਤਾਂ ਅਸਲ 'ਚ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ ਨਾ, ਅਸਲ ਦੇ ਵਿੱਚ ਇਹ ਕਹਾਣੀ ਇਕੱਲੇ ਕੈਂਪਸ ਦੀ ਨਹੀਂ ਹੈਗੀ, ਇੱਥੋਂ ਦੀ ਨਹੀਂ ਹੈਗੀ। ਕੈਂਪਸ ਦੇ ਵਿੱਚ ਤਾਂ ਚਲੋ ਬਹੁਤ ਥੋੜਾ ਜਿਹੜਾ ਵਰਗ ਹੈ ਉਹ ਹੁੰਦਾ ਕਵਰ ਹੁੰਦਾ, ਇਹ 'ਚ ਤਾਂ ਮੰਨ ਲਓ ਤੁਸੀਂ 25,000 ਬੱਚਾ ਜਿਹੜਾ ਹੈਗਾ ਪ੍ਰਭਾਵਿਤ ਹੁੰਦਾ। ਪੰਜਾਬ ਦੇ 201 ਕਾਲਜ ਨੇ ਜਿਹੜੇ 7 ਜ਼ਿਲ੍ਹਿਆਂ ਦੇ, ਉਹ ਪੰਜਾਬ ਯੂਨੀਵਰਸਿਟੀ ਅੰਡਰ ਨੇ, 7 ਜ਼ਿਲ੍ਹਿਆਂ ਦੇ 201 ਕਾਲਜ। ਤੁਸੀਂ ਸੋਚੋ ਵੀ ਉਹਨਾਂ 201 ਕਾਲਜਾਂ ਦੇ ਵਿੱਚ ਜਿਹੜੇ ਕਿ 7 ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰਦੇ ਨੇ, BJP ਵਾਲੇ ਆਪਣੇ ਬੰਦੇ ਰੱਖਣਗੇ, ਆਪਣੇ ਥਰੂ ਬੰਦੇ ਕਲਾਸ 4 ਤੋਂ ਲੈ ਕੇ ਪ੍ਰੋਫੈਸਰ ਤੱਕ ਜਦੋਂ ਆਪਣੇ ਬੰਦੇ ਰੱਖੇ ਜਾਣਗੇ, ਫਿਰ ਉਹ ਬੰਦੇ ਅੱਗੇ ਬੱਚਿਆਂ ਨੂੰ ਪੜ੍ਹਾਉਣਗੇ ਜਾਂ ਬੱਚਿਆਂ ਤੇ ਇਨਫਲੂਐਂਸ ਦੇਣਗੇ, ਹਨਾ। ਤਾਂ ਉਹਨਾਂ ਨੂੰ ਇਹ ਲੱਗਦਾ ਵੀ BJP ਦੇ ਪੰਜਾਬ 'ਚ ਪੈਰ ਲੱਗਣੇ ਆ ਜਿਹੜੇ, ਉਹ ਇਸੇ ਰਾਹ 'ਚੋਂ ਨਿਕਲਦੇ ਨੇ, ਤਾਂ ਇਹ ਆਪਣੇ ਜਾਣੇ ਇਹ ਸੋਚ ਰਹੇ, ਜਿਹੜੀ ਮੇਨ ਗੱਲ ਹੈ।
ਜਿਹੜਾ ਸੈਨੇਟ ਦੇ ਇਲੈਕਸ਼ਨ ਹੁੰਦੇ ਆ, ਤਾਂ ਇਹਦੀ ਜਗ੍ਹਾ ਦੇ ਉੱਪਰ ਤੁਸੀਂ ਕਹਿੰਦੇ ਹੋ ਕਿ ਭੰਗ ਕਰਕੇ ਗਵਰਨਰਸ ਆਫ ਬੋਰਡ ਲਾਇਆ ਜਾ ਸਕਦਾ ਹੈ?
ਬਿਲਕੁਲ ਜੀ, ਇਹ ਨੋਟੀਫਿਕੇਸ਼ਨ ਆਉਣ ਲੱਗਿਆ ਸੀ ਵੀਰੇ, ਸਾਰੀਆਂ ਮੀਡੀਆ 'ਚ ਖ਼ਬਰਾਂ ਸੀਗੀਆਂ, ਸਾਰਾ ਕੁਝ ਸੀਗਾ। ਇਹਦਾ ਨੋਟੀਫਿਕੇਸ਼ਨ ਆਉਣ ਲੱਗਿਆ ਸੀ 31 ਸਤੰਬਰ ਤੋਂ ਪਹਿਲਾਂ ਪਹਿਲਾਂ, ਇਹ ਆਪਣਾ ਅਕਤੂਬਰ, ਸੌਰੀ, 31 ਅਕਤੂਬਰ ਤੋਂ ਪਹਿਲਾਂ ਆਉਣ ਲੱਗਿਆ ਸੀਗਾ। ਪਰ ਉਹ ਤੁਸੀਂ ਦੇਖਿਆ ਹੀ ਹੈ, ਜਦੋਂ ਸਿਆਸੀ ਪਾਰਟੀਆਂ ਨੇ ਉਹਨਾਂ ਦਾ ਦਬਾਅ, ਹਨਾ, ਪ੍ਰੈਸ਼ਰ ਬਣਿਆ, ਬਾਜਵਾ ਸਾਹਿਬ ਆਏ, ਹੋਰ ਵੱਡੇ ਵੱਡੇ ਆਗੂ ਆਏ ਇੱਥੇ, ਤਾਂ ਉਹਨੇ ਇੱਕ ਵਾਰੀ ਹੋਲਡ ਕਰ ਲਿਆ।
ਬਿਲਕੁਲ।
ਤੁਹਾਨੂੰ ਪਤਾ ਡਰਦੇ ਬਹੁਤ ਛੇਤੀ ਨੇ, ਜਦੋਂ ਫਿਰ ਥੋੜਾ ਬਹੁਤ ਹੋ ਜਾਵੇ ਨਾ, ਤਾਂ ਹੁਣ ਇਸ ਟਾਈਮ ਡਰੇ ਹੋਏ ਨੇ। ਤਾਂ ਆਪਾਂ ਨੂੰ ਇਹ ਹੈ ਵੀ ਆਪਾਂ ਆਪਣੇ ਨਾਲ ਮਿਲ ਕੇ ਸਾਰੇ ਜਿਹੜੇ ਦੋਸਤ ਮਿੱਤਰ ਜਿੰਨੇ ਵੀ ਪੰਜਾਬ ਦਾ ਭਲਾ ਚਾਹੁਣ ਵਾਲੇ ਸਾਥੀ ਨੇ, ਉਹ ਇੰਨਾ ਕੁ ਦਬਾਅ ਬਣਾ ਲਈਏ ਵੀ ਨੋਟੀਫਿਕੇਸ਼ਨ ਵਾਪਸ ਹੋ ਜੇ ਤੇ ਇੱਕ ਵਾਰ ਕੋਈ ਪੱਕਾ ਕੋਕਾ ਇਹੋ ਜਿਹਾ ਲਾਇਆ ਜਾਵੇ ਕਿ ਅਗਲੀ ਵਾਰ ਧਰਨਾ ਲਾਉਣ ਦੀ ਲੋੜ ਨਾ ਪਵੇ, ਕਿਉਂਕਿ ਹਰ ਵਾਰ ਧਰਨਾ ਨਹੀਂ ਲੱਗਦਾ।
ਜਿਹੜੇ ਕੰਮ ਵਿਦਿਆਰਥੀ ਕਰ ਰਹੇ ਨੇ, ਵਿਦਿਆਰਥੀਆਂ ਦਾ ਅਸਲ ਦੇ ਵਿੱਚ ਮਕਸਦ ਇਹ ਹੁੰਦਾ ਹੈ ਕਿ ਆਪਣੀ ਸਟੱਡੀ ਤੇ ਫੋਕਸ ਰੱਖਣਾ ਤੇ ਆਪਣਾ ਜਿਹੜਾ ਨਿਸ਼ਾਨਾ ਹੈ ਕਿਤੇ ਨਾ ਕਿਤੇ ਉਹਦੇ ਵੱਲ ਵਧਣਾ। ਪਰ ਲੱਗਦਾ ਨਹੀਂ ਕਿ ਜਿਹੜਾ ਕੰਮ ਸਰਕਾਰ ਦਾ ਬਣਦਾ ਸੀ, ਚੁਣੇ ਹੋਏ ਨੁਮਾਇੰਦਿਆਂ ਦਾ ਬਣਦਾ ਸੀ, ਉਹ ਵਿਦਿਆਰਥੀਆਂ ਨੂੰ ਕਰਨਾ ਪੈ ਰਿਹਾ ਅੱਜ?
ਬਾਈ ਜੀ, ਅਸਲ ਦੇ ਵਿੱਚ ਨਾ ਮਸਲਾ ਇਕੱਲੇ ਵਿਦਿਆਰਥੀਆਂ ਦਾ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ, ਵਿਦਿਆਰਥੀ ਸਭ ਤੋਂ ਵੱਡਾ ਹੈ, ਜਿਹੜੇ ਕਲਾਸ 4 ਤੋਂ ਲੈ ਕੇ ਉਹ ਵੀ ਹੈਗੇ ਨੇ, ਪ੍ਰੋਫੈਸਰ ਨੇ, ਪ੍ਰਿੰਸੀਪਲਸ ਨੇ, ਟੀਚਰ ਨੇ, ਅਲੂਮਨਾਈਜ਼ ਨੇ, ਇਹ ਸਾਰੇ ਹੀ ਸਟੇਕ ਹੋਲਡਰ ਨੇ ਕੈਂਪਸ ਦੇ, ਹਨਾ। ਜਿਹੜੇ ਬੰਦੇ ਤੁਸੀਂ ਉੱਥੋਂ ਲੰਘ ਕੇ ਆਏ ਹੋਵੋਗੇ, ਇੱਕ ਧਰਨਾ ਉੱਥੇ ਵੀ ਚੱਲ ਰਿਹਾ, ਉਹ ਕਲਾਸ 4 ਵਾਲਿਆਂ ਦਾ, ਜਿਹੜੇ ਵਿਚਾਰੇ ਕੱਚੇ ਰੱਖੇ ਹੋਏ, ਜਿਨ੍ਹਾਂ ਨੂੰ 20-20 ਸਾਲ ਹੋ ਗਏ ਕੱਚੇ ਰੱਖਿਆਂ ਨੂੰ, ਹਨਾ। ਜਿਹੜੀ ਥੋੜੀ ਬਹੁਤ ਉਹਨਾਂ ਦੀ ਸੁਣਵਾਈ ਸੀ, ਉਹ ਸੈਨੇਟ ਥਰੂ ਹੀ ਸੀਗੀ। ਉਹਨਾਂ ਨੂੰ ਵੀ ਪਤਾ ਹੈ ਵੀ ਜੇ ਸੈਨੇਟ ਜਾਂਦੀ ਹੈ ਤਾਂ ਸਾਡੀ ਕਿਸੇ ਨੇ ਸੁਣਨੀ ਹੈਗੀ, ਹਨਾ। ਸਾਰੇ ਦਾ ਸਾਰਾ ਹਿਮਾਚਲ ਇੱਥੇ ਆ ਕੇ ਹੋ ਜਾਊਗਾ ਭਰਤੀ, ਹਨਾ, ਹਰਿਆਣਾ ਹੋ ਜਾਊਗਾ। ਤਾਂ ਮੇਨ ਬੇਸਿਕਲੀ ਗੱਲ ਇਹ ਹੈ ਵੀ ਪੰਜਾਬ ਦਾ ਜਿਹੜਾ ਦਾਅਵਾ ਹੈਗਾ ਆਪਣੀ ਇਸ ਧਰਤੀ ਤੇ, ਕਿਉਂਕਿ ਪੰਜਾਬ ਦੇ 28 ਪਿੰਡਾਂ ਨੂੰ ਆਜ਼ਾਦ ਕੇ ਬਣਿਆ ਨਾ ਇਹ ਚੰਡੀਗੜ੍ਹ, ਹੈ ਨਾ, ਇਹ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਨਾ, ਤਾਂ ਮੇਨ ਉਹਨਾਂ ਨੂੰ ਇਹ ਹੈ ਵੀ ਦੋ ਹੀ ਸੰਸਥਾਵਾਂ ਨੇ, ਇੱਕ ਇੰਸਟੀਟਿਊਸ਼ਨ ਸਭ ਤੋਂ ਵੱਡਾ ਇਹ ਪੰਜਾਬ ਯੂਨੀਵਰਸਿਟੀ ਹੈ, ਦੂਜੀ ਆਪਣੀ ਵਿਧਾਨ ਸਭਾ, ਜਿਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਚੰਡੀਗੜ੍ਹ ਆਪਣਾ। ਹੁਣ ਜੇ ਇਹ ਦੋਵੇਂ ਜਾਂਦੀਆਂ ਨੇ ਤਾਂ ਤੁਸੀਂ ਦੇਖੋ ਕੀ ਹਾਲਾਤ ਬਣਨਗੇ, ਚੰਡੀਗੜ੍ਹ ਜਾਂਦਾ ਰਹੂਗਾ ਹੱਥੋਂ ਨਾ।
panjabuniversitychandigarh ਦੇ ਵਿੱਚ ਇਕੱਲਾ ਵਿਦਿਆਰਥੀ ਜਾਂ ਸੈਨੇਟਰ ਜਾਂ ਜਿਹੜਾ ਤੁਸੀਂ 4 ਕਲਾਸ ਜਿਹੜੇ ਇੱਥੋਂ ਦੇ EMPLOYEES ਹੈਗੇ ਨੇ ਉਹਨਾਂ ਦੀ ਗੱਲ ਕੀਤੀ, ਲੱਗਦਾ ਕਿ ਇਹ ਜਿੰਨੀਆਂ ਵੀ ਧਿਰਾਂ ਹੈਗੀਆਂ ਨੇ ਜਿਹੜੀਆਂ ਪ੍ਰਭਾਵਿਤ ਹੋ ਰਹੀਆਂ ਨੇ, ਇਕੱਲਾ ਵਾਈਸ ਚਾਂਸਲਰ ਤੋਂ ਹੋ ਰਹੀਆਂ ਨੇ ਜਾਂ ਫਿਰ ਇਹਨਾਂ ਨੂੰ BJP ਕਿਤੇ ਨਾ ਕਿਤੇ ਪ੍ਰਭਾਵਿਤ ਕਰਦੀ ਨਜ਼ਰ ਆ ਰਹੀ ਹੈ?
ਬਾਈ ਜੀ, ਯੂਨੀਵਰਸਿਟੀ ਨੂੰ ਚਲਾਉਣ ਵਾਲੀ ਜਿਹੜੀ ਗਵਰਨਿੰਗ ਬਾਡੀ ਹੈ ਨਾ, ਉਹਦਾ ਨਾਮ ਸੈਨੇਟ ਹੈ, ਠੀਕ ਹੈ। ਕੋਈ ਵੀ ਯੂਨੀਵਰਸਿਟੀ ਦਾ ਮਸਲਾ, ਈਵਨ ਕੋਈ ਕਲਾਸ 4 ਦੀ ਭਰਤੀ ਹੋਣੀ ਹੈ, ਕਿਸੇ ਦੀ ਬਦਲੀ ਹੋਣੀ ਹੈ, ਉਹ ਸਾਰਾ ਕੁਝ ਸੈਨੇਟ ਦੇ ਥਰੂ ਹੀ ਹੋਊਗਾ। ਤਾਂ ਇਹ ਚੀਜ਼ ਹੈਗੀ ਹੈ ਨਾ, ਮਤਲਬ ਇਫੈਕਟ ਹੈ। ਪਰ ਹੁਣ ਕੀ ਹੋ ਰਿਹਾ, ਇਹਨਾਂ ਨੂੰ ਲੱਗਦਾ ਵੀ ਸੈਨੇਟ ਦੀ ਲੋੜ ਕੀ ਆ, ਸਾਡੀ ਤੀਜੀ ਵਾਰ ਸਰਕਾਰ ਬਣ ਗਈ ਹੈ, ਅਸੀਂ ਜੋ ਮਨ ਚ ਆਇਆ ਕਰਾਂਗੇ, ਹਨਾ। ਤਾਂ ਇਹ ਆਪਣੇ ਆਪਣੇ ਉਸ ਹਿਸਾਬ ਨਾਲ ਚੱਲ ਰਹੇ ਨੇ। ਇਹਨਾਂ ਨੂੰ ਐ ਵੀ ਸੈਨੇਟ ਇੱਕ ਵਿਚੋਲਾ, ਉਹਨੂੰ ਖਤਮ ਕਰ ਦਈਏ ਵਿੱਚੋਂ। ਹਾਲਾਂਕਿ ਜਦੋਂ ਸੈਨੇਟ ਬਣੀ ਹੈ, 1882 ਦੇ ਵਿੱਚ ਪੰਜਾਬ ਯੂਨੀਵਰਸਿਟੀ ਜਿਹੜੀ ਉਹ ਹੋਂਦ ਚ ਆਉਂਦੀ ਹੈ, ਠੀਕ ਹੈ ਜੀ। 1947 ਚ ਇੱਥੇ ਆ ਜਾਂਦੀ ਹੈ। ਉਦੋਂ ਬੱਚਿਆਂ ਦੀ ਜਿਹੜੀ ਸਟਰੈਂਥ ਹੈ ਉਹ ਸੀਗੀ 3000 ਦੇ ਕਰੀਬ, 2500 3000। ਸੈਨੇਟ ਜਿਹੜੀ ਆ ਉਦੋਂ ਵੀ 90 ਬੰਦੇ ਸੀਗੇ ਬੰਦੇ, ਹਨਾ। ਤੇ ਹੁਣ ਹਾਲਾਤ ਇਹ ਨੇ ਬਾਈ ਜੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਇਕੱਲੇ ਕੈਂਪਸ 'ਚ ਬੱਚਿਆਂ ਦੀ ਗਿਣਤੀ ਜਿਹੜੀ ਉਹ 25,000 ਤੋਂ ਪਲੱਸ ਹੈ। ਜੇ ਆਪਾਂ ਸਾਰੇ 200 ਪਲੱਸ ਜਿਹੜੇ ਹੈਗੇ ਕਾਲਜ ਜੋੜ ਲਈਏ, ਉਹ ਲੱਖਾਂ ਚਲੀ ਜਾਂਦੀ ਹੈ। ਪਰ ਸੈਨੇਟ ਹੁਣ ਵੀ ਉਹੀ 90 ਬੰਦੇ ਆ। ਹੋਣਾ ਤਾਂ ਇਹ ਚਾਹੀਦਾ ਸੀ ਉਹ 90 ਤੋਂ 200 ਹਨਾ, 100, 100, 200 ਹੋਰ ਵਧਾਏ ਜਾਣ, ਹਨਾ। ਪਰ ਉਲਟਾ ਹੋ ਰਿਹਾ ਕੰਮ, 90 ਦਾ ਕਟਾ ਕੇ 40 ਕੀਤੇ ਜਾ ਰਹੇ ਨੇ। ਤਾਂ ਆਪਾਂ ਨੂੰ ਸਾਫ਼ ਹੀ ਸਮਝ ਆ ਰਹੀ ਹੈ ਵੀ ਹਾਂ ਕਿੱਧਰ ਨੂੰ ਜਾ ਰਹੀ ਗੱਲ, ਕਾਰਨ ਕੀ ਹੈ
ਜਿਹੜੇ ਪੰਜਾਬ ਸਰਕਾਰ ਦੇ ਦੋ ਨੁਮਾਇੰਦੇ ਨੇ, ਉਹਨਾਂ ਦੀ ਸੈਨੇਟ ਨੂੰ ਲੈ ਕੇ ਜਾਂ ਜਿਹੜੀ ਸੈਨੇਟ ਦੀ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਕਿਸ ਤਰੀਕੇ ਦੀ ਭੂਮਿਕਾ ਮੰਨੀ ਜਾ ਸਕਦੀ ਹੈ?
ਜੀ।
ਕੋਈ ਹਾਂ ਪੱਕੀ ਭੂਮਿਕਾ ਰਹੀ ਹੈ, ਕੋਈ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਭੁਗਤਦੇ ਨਜ਼ਰ ਆਏ ਆ?
ਨਹੀਂ, ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਪੰਜਾਬ ਸਰਕਾਰ ਦੇ ਨੁਮਾਇੰਦੇ ਬਾਈ ਜੀ ਦੋ ਨਹੀਂ ਹੈਗੇ, ਚਾਰ ਨੁਮਾਇੰਦੇ ਨੇ। ਸੀਐਮ ਸਾਹਿਬ ਖੁਦ ਮੈਂਬਰ ਨੇ ਸੈਨੇਟ ਦੇ, ਐਕਸ ਅਫੀਸ਼ੀਓ ਹੁੰਦੇ ਨੇ।
ਓਕੇ। ਹੂੰ
ਤੇ ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ ਜੋ ਵੀ ਉੱਥੇ ਕੁਰਸੀ ਤੇ ਬੈਠੇ ਹੋਣਗੇ, ਪਹਿਲਾਂ ਮੀਤ ਹੇਅਰ ਜੀ ਸੀਗੇ, ਹੁਣ ਹਰਜੋਤ ਬੈਂਸ ਜੀ ਨੇ, ਉਹ ਵੀ ਮੈਂਬਰ ਨੇ।
ਹੂੰ
ਦੋ ਐਮਐਲਏ ਹੁੰਦੇ ਨੇ, ਜਿਨ੍ਹਾਂ ਚੋਂ ਇੱਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਬਾਘੇ ਪੁਰਾਣੇ ਵਾਲੇ ਉਹ ਨੇ, ਦੂਜੇ ਰਣਬੀਰ ਭੁੱਲਰ ਜਿਹੜੇ ਆਪਣਾ ਫਿਰੋਜ਼ਪੁਰ ਭੁੱਲਰ ਜੀ ਉਹ ਨੇ, ਹਨਾ।
ਹੂੰ ਜੀ।
ਤਾਂ ਉਹਨਾਂ ਦੇ ਵਿੱਚੋਂ ਬੜੀ ਹਾਸੋਹੀਣੀ ਗੱਲ ਆ ਖੈਰ ਇਹ, ਤੇ ਆਪਣੇ ਲਈ ਇੱਕ ਤਰ੍ਹਾਂ ਨਾਲ ਦੁੱਖ ਦੀ ਗੱਲ ਵੀ ਆ ਵੀ ਚਾਰਾਂ ਬੰਦਿਆਂ ਨੇ ਇੱਕ ਵੀ ਮੀਟਿੰਗ ਅਟੈਂਡ ਨਹੀਂ ਕੀਤੀ ਸੈਨੇਟ ਹਾਲੇ ਤੱਕ।
ਹੂੰ
ਪਹਿਲੀ ਗੱਲ ਤਾਂ ਹਨਾ, ਜਦੋਂ ਨਹੀਂ ਆ ਰਹੇ ਤਾਂ ਉਹਨਾਂ ਨੂੰ ਜਿਹੜੀ ਕੇਂਦਰ ਦੀ ਸਰਕਾਰ ਹੈ ਉਹਨਾਂ ਨੂੰ ਸ਼ੋਅ ਹੋ ਗਿਆ ਵੀ ਪੰਜਾਬ ਦਾ ਕੋਈ ਇੰਟਰਸਟ ਨਹੀਂ ਹੈਗਾ, ਕਿਉਂਕਿ ਬੰਦਿਆਂ ਨੇ ਸ਼ੋਅ ਕਰਨਾ ਨਾ।
ਹੂੰ
ਤਾਂ ਸਿਰਫ ਰਣਵੀਰ ਭੁੱਲਰ ਜੀ ਇੱਕ ਵਾਰ ਸਾਡੇ ਨਾਲ ਇੱਥੇ ਵਫਦ ਦੇ ਰੂਪ 'ਚ ਆਏ ਸੀ, ਮਿਲੇ ਸੀ ਵੀਸੀ ਨੂੰ, ਉਹ ਜ਼ਰੂਰ ਆਏ ਸੀ ਇਕੱਲੇ, ਹਨਾ।
ਹੂੰ
ਤਾਂ ਬਾਕੀ ਤਿੰਨੇ ਆ ਜਿਹੜੇ ਉਹ ਇੱਥੇ ਨਹੀਂ ਆਏ ਐਜ ਏ ਸੈਨੇਟਰ।
ਹੂੰ
ਹਾਲਾਂਕਿ ਉਹਨਾਂ ਨੂੰ ਹਰ ਮੀਟਿੰਗ 'ਚ ਆਉਣਾ ਚਾਹੀਦਾ ਸੀ, ਸਾਡਾ ਦਾਅਵਾ ਰੱਖਣਾ ਚਾਹੀਦਾ ਸੀ, ਕਿਉਂਕਿ ਉਹ ਵੱਡੀਆਂ ਕੁਰਸੀਆਂ 'ਤੇ ਬੈਠੇ ਨੇ, ਹਨਾ।
ਹੂੰ ਹੂੰ
ਤਾਂ ਮੇਨ ਗੱਲ ਇਹ ਹੈ ਵੀ ਪੰਜਾਬ ਸਰਕਾਰ ਜਿਹੜੀ ਸੀਗੀ ਉਹ ਚੁੱਪ ਸੀ ਇਸ ਮਸਲੇ ਤੇ। ਆਪਾਂ ਇਹ ਨਹੀਂ ਕਹਿ ਰਹੇ ਵਿਰੋਧ 'ਚ ਸੀਗੀ, ਹਨਾ। ਅਸੀਂ ਕਦੇ ਪੰਜਾਬ ਸਰਕਾਰ ਦਾ ਵਿਰੋਧ ਨਹੀਂ ਕੀਤਾ, ਇੱਕ ਵਾਰ ਵੀ ਨਹੀਂ ਕੀਤਾ। ਅਸੀਂ ਪੰਜਾਬ ਸਰਕਾਰ ਦੀ ਚੁੱਪ ਦਾ ਵਿਰੋਧ ਕੀਤਾ। ਤੇ ਕੱਲ ਸੀਐਮ ਸਾਹਿਬ ਬੋਲੇ ਆ, ਜਿਹੜੇ ਸਿੱਖਿਆ ਮੰਤਰੀ ਆ ਉਹ ਬੋਲੇ ਨੇ, ਸਾਡੇ ਵੱਡੇ ਭਰਾ ਨੇ ਬਾਈ ਮਾਲਵਿੰਦਰ ਕੰਗ ਜੀ ਉਹ ਬੋਲੇ ਨੇ।
ਹੂੰ
ਚਲੋ ਜੇ ਸਰਕਾਰ ਆ ਰਹੀ ਹੈ ਤਾਂ ਸਵਾਗਤ ਹੈ, ਹਨਾ। ਪਰ ਜੇ ਪੰਜਾਬ ਸਰਕਾਰ ਅੱਜ ਵੀ ਚਾਹਵੇ ਕਿ ਇਹ ਜਿਹੜਾ ਮਸਲਾ ਵੀ ਅਸੀਂ ਸੈਨੇਟ ਜਿਹੜੀਆਂ ਚੋਣਾਂ ਨੇ ਉਹ ਮਤਲਬ ਸੈਨੇਟ ਭੰਗ ਨਹੀਂ ਹੋਣ ਦੇਣੀ, ਤਾਂ ਸੈਨੇਟ ਭੰਗ ਕਦੇ ਨਹੀਂ ਹੋ ਸਕਦੀ, ਕਿਉਂਕਿ ਪੰਜਾਬ ਦੇ 200 ਪਲੱਸ ਕਾਲਜ ਜਿਹੜੇ ਹੈਗੇ ਆ ਉਹ ਜੁੜੇ ਹੋਏ ਨੇ ਯੂਨੀਵਰਸਿਟੀ ਨਾਲ।
ਧਰਨਾ ਪ੍ਰਦਰਸ਼ਨ ਤੋਂ ਇਲਾਵਾ ਵਿਦਿਆਰਥੀਆਂ ਦੇ ਕੋਲੇ ਕੋਈ ਕਾਨੂੰਨੀ ਚਾਰਾਜੋਈ ਜਾਂ ਹੋਰ ਇਸ ਤਰੀਕੇ ਦਾ ਕੋਈ ਲੱਗਦਾ ਕਿ ਰਸਤਾ ਹੈਗਾ ਇਸ ਤੋਂ ਬਿਨਾਂ ਵੀ?
ਨਹੀਂ, ਉਹ ਵਿਦਿਆਰਥੀ ਤਾਂ ਖੈਰ ਨਹੀਂ ਗਏ ਹੋਏ ਹਾਈ ਕੋਰਟ ਦੇ ਵਿੱਚ। ਸਾਡੇ ਜਿਹੜੇ ਸੈਨੇਟਰ ਨੇ ਨਾ, ਅਸਲ ਦੇ ਵਿੱਚ ਜਿਹੜੀਆਂ ਚੋਣਾਂ ਸੀ ਬਾਈ ਜੀ, ਇਹ ਨਾ 4 ਸਾਲ ਦਾ ਕਾਰਜਕਾਲ ਹੁੰਦਾ ਇਹਨਾਂ ਦਾ, ਇਹ ਹਰ ਲੀਪ ਈਅਰ ਦੇ ਵਿੱਚ ਹੁੰਦੀਆਂ ਨੇ।
ਹੂੰ ਜੀ।
ਇਹ ਪਿਛਲੇ ਵਾਰੀ 2020 ਚ ਹੋਣੀਆਂ ਸੀਗੀਆਂ, ਤਾਂ ਉਦੋਂ ਇਹਨਾਂ ਨੇ ਕੋਵਿਡ ਦਾ ਬਹਾਨਾ ਲਾਇਆ ਵੀ ਕੋਵਿਡ ਆ ਗਿਆ ਜੀ, ਲੇਟ ਹੋ ਗਈਆਂ, ਹਨਾ, ਕਰਦੇ ਕਰਦੇ 21 ਚ ਹੋਈਆਂ। ਤਾਂ ਸਾਡੇ ਜਿਹੜੇ ਸਾਥੀ ਸੈਨੇਟਰ ਨੇ ਉਹਨਾਂ ਵੱਲੋਂ ਦੋ ਹਾਈ ਕੋਰਟ ਦੇ ਵਿੱਚ ਕੇਸ ਜਿਹੜੇ ਉਹ ਪਾਏ ਗਏ ਨੇ। ਇੱਕ ਕੇਸ ਤਾਂ ਇਹ ਆ ਜੋ ਟੈਕਨੀਕਲੀ ਅਸੀਂ ਰਾਈਟ ਵੀ ਹੈਗੇ ਆ ਕਿਤੇ ਨਾ ਕਿਤੇ, ਕਿ ਸਾਡਾ 1 ਸਾਲ ਆ ਜਿਹੜਾ ਉਦੋਂ 2021 ਚ ਵੋਟਾਂ ਪੈਣ ਕਰਕੇ ਉਹ ਖਰਾਬ ਹੋ ਗਿਆ ਆਪਣੀ ਟਰਮ ਦਾ, ਵੀ ਸਾਡੀ ਟਰਮ ਹੈ ਜਿਹੜੀ ਉਹ ਪੂਰੀ ਕੀਤੀ ਜਾਵੇ, ਯਾਨੀ ਕਿ ਜੇ 24 ਚ ਖਤਮ ਹੁੰਦੀ ਸੈਨੇਟ ਤਾਂ ਉਹ 25 ਚ ਹੋਊਗੀ ਹੁਣ, ਠੀਕ ਹੈ ਜੀ।
ਹੂੰ
ਦੂਜਾ ਜਿਹੜਾ ਕੇਸ ਆ ਉਹ ਇਹ ਪਾਇਆ ਹੋਇਆ ਵੀ ਚੋਣਾਂ ਕਰਾਈਆਂ ਜਾਣ।
ਤਾਂ ਇਹ ਦੋਨੇ ਜਿਹੜੇ ਮਤਲਬ ਕੇਸ ਆ ਹਾਈ ਕੋਰਟ ਚੱਲ ਰਹੇ ਨੇ, ਪਰ ਵਿਦਿਆਰਥੀਆਂ ਵੱਲੋਂ ਐਸਾ ਸੱਚ ਕੋਈ ਨਹੀਂ ਇਹੋ ਜਿਹਾ ਹੈਗਾ। ਵਿਦਿਆਰਥੀਆਂ ਲਈ ਤਾਂ ਐਡੀ ਬਹੁਤ ਵੱਡੀ ਗੱਲ ਹੈ ਵੀਰੇ, ਵਿਦਿਆਰਥੀ ਐਡਾ ਵੱਡਾ ਸੰਘਰਸ਼ ਕਰ ਰਹੇ ਨੇ ਇੱਥੇ ਆ ਕੇ, ਹਨਾ, ਕਿਉਂਕਿ ਵਿਦਿਆਰਥੀਆਂ ਨੂੰ ਇਹ ਚੀਜ਼ ਕਿਤੇ ਨਾ ਕਿਤੇ ਸਿੱਧੀ ਪ੍ਰਭਾਵਿਤ ਨਹੀਂ ਕਰਦੀ ਹੈਗੀ, ਇਹ ਗੱਲ ਫੈਕਟ ਹੈ। ਪਰ ਫਿਰ ਵੀ ਜੇ ਸੂਝਵਾਨ ਵਿਦਿਆਰਥੀ ਇੰਨੇ ਸਮਝਦਾਰ ਹੈਗੇ ਨੇ ਇਹ ਵੀ ਇਨਡਾਇਰੈਕਟਲੀ ਜਿਹੜੀ ਗੱਲ ਆ ਉਹ ਸਾਡੇ ਤੇ ਹੀ ਆਉਣੀ ਆ, ਤਾਂ ਇਹ ਬਹੁਤ ਅੱਛੀ ਗੱਲ ਹੈ। ਬੈਠੇ ਸਾਰੀਆਂ ਜਥੇਬੰਦੀਆਂ ਬੈਠੀਆਂ, ਇਕੱਲੀ ABVP ਨੂੰ ਛੱਡ ਕੇ ਬਾਕੀ ਸਾਰੇ ਬੈਠੇ ਨੇ।
ਬਿਲਕੁਲ panjabuniversitychandigarh ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਇਸ ਖਾਸ ਮੁੱਦੇ ਦੇ ਉੱਪਰ ਹੋਰ ਸਿਆਸੀ ਧਿਰਾਂ ਦੀ ਭੂਮਿਕਾ ਕਿਸ ਤਰੀਕੇ ਦੀ ਹੋ ਸਕਦੀ ਹੈ।
ਜੀ।
ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।